ਭੈਣਾ, ਰਹਿਣ ਦੇ, ਸੂਟ ਮੈਂ ਵੰਡਣ ਨੂੰ ਨਹੀਂ ਲਿਆਈ, ਮੈਂ ਤੇ ਆਪਣੇ ਸਵਾਉਣ ਨੂੰ ਲਿਆਈ।
ਸੋਹਣਾ ਲੱਗੂ।
ਕੋਲ ਤੇ ਕੋਈ ਲੀੜਾ ਨਹੀਂ ਹੈਗਾ, ਤਾਈਓ ਤੇ ਮੈਂ ਵਿਖਾਉਂਦੀ ਨਹੀਂ ਛੇਤੀ ਕੀਤਿਆ ਕਿਸੇ ਨੂੰ।
ਆਹੋ ਨਹੀਂ ਵਧੀਆ, ਮੈਂ ਦੱਸ ਤੇ ਖੋ ਕੇ ਲੈ ਗਿਆ, ਮੰਗਿਆ ਹੀ ਆ, ਪੈਸੇ ਹੀ ਦੇਣੇ ਸੀ, ਦੁੱਧ ਦੇ ਪੈਸੇ ਕਟਾ ਦੇਣੇ ਸੀ, ਮੈਂ ਕਿਹੜਾ ਤੇਥੋਂ ਖੋ ਕੇ ਲੈ ਚੱਲੀ ਹਾਂ।
ਮੈਂ ਰੱਖਾਂ ਵਾਂ, ਰੱਖ ਰੱਖਾਂ ਵਾਂ ਮੈਂ। ਦੁੱਧ ਬੜਾ ਤੇ ਮੱਘਾ ਜਾਂਦਾ ਹੁਣ ਤਾਂ, ਕਿਲੋ ਦੁੱਧ ਲੈਣੀ ਤੀਜੇ ਦਿਨ।
ਤੇ ਚੱਲ।
ਨਿਆਣੇ ਵੀ ਨਾ ਕਿੰਨਾ ਹੀ ਖਲਾਰਾ ਜਿਹਾ ਪਾ ਦਿੰਦੇ, ਇੱਧਰੋਂ ਚੁੱਕੀ ਤੇ ਇੱਧਰੋਂ ਫੇਰ ਵੱਜਿਆ। ਆਹ ਤੇ ਕਿੰਨੇ ਕੱਪੜੇ ਜੇ ਘੜੇ ਤੇ ਨਿਚੋੜਦੇ।
ਲੈ ਨੀ ਆ ਗਈ ਭੈਣਾ ਵਾਂਢਿਓ, ਵਾਹਵਾ ਹੀ ਦਿਨ ਲਾ ਆਈ ਤੂੰ ਤੇ।
ਹਾਂ, ਆ ਗਈ, ਆ ਗਈ।
ਮੰਮੀ ਝਾੜੂ ਲਾਉਂਦੇ ਸੀ ਤੇ ਮੈਂ ਲਾਉਂਦੀ ਲਾਉਂਦੀ ਨੇ ਵੇਖ ਲਿਆ, ਮੈਂ ਹਾਂ ਝਾੜੂ ਫਿਰ ਤੈਨੂੰ ਪਤਾ ਮੈਂ ਤੇ ਵੇਖ ਲਿਆ, ਇਹਨੂੰ ਹੀ ਆ ਕੇ ਘਰੇ ਗਈ ਨਾ ਨਾ ਫਿਰ ਮੈਂ ਚਲੋ ਹੋ ਆਵਾਂ।
ਲੈ ਤੇ ਤੂੰ ਝਾੜੂ ਵੀ ਨਾਲ ਹੀ ਚੁੱਕੀ ਫਿਰਦੀ। ਹਾਂ। ਲੈ ਵਧੀਆ ਵਧੀਆ।
ਹੋਰ ਸੁਣਾ ਫਿਰ ਕੀ ਹਾਲ ਈ?
ਪੰਜ ਦਿਨ ਤੇ ਫਿਰ ਤੈਨੂੰ ਪਤਾ ਇੰਨੀ ਤੇ ਦੂਰ ਹੈ, ਇੱਕ ਦਿਨ ਤੇ ਸਾਰਾ ਦਿਨ ਰਾਹ 'ਚ ਹੀ ਲੱਗ ਜਾਂਦਾ ਤੇ ਫਿਰ ਟਾਈਮ ਤੇ ਲੱਗ
ਆਹੋ ਇਹ ਤਾਂ ਹੈਗਾ ਵਾ, ਮੰਜਾ ਧੁੱਪੇ ਕਰ, ਮੈਨੂੰ ਤੇ ਠੰਡ ਲੱਗਣ ਦੀ, ਤੈਨੂੰ ਵੀ ਨਾਲ ਚੁੰਨੀ ਦੇ ਕੇ ਬੈਠੀ ਹੋ।
ਜਾਣਾ। ਚੱਲ
ਆਹੋ ਲੈ ਤੈਨੂੰ ਸੱਚ ਕਿੱਥੋਂ ਠੰਡ ਲੱਗਣੀ, ਵੇਖ ਕਿੱਡੀ ਪਾਣ ਫੱਬ ਕੇ ਆ ਨਵਾਂ ਹੀ ਪਾਇਆ ਲੱਗਦਾ ਹੀ ਹਨਾ।
ਲੈ ਲੈ ਲੈ। ਨਹੀਂ ਭੈਣਾ, ਤੂੰ ਰੋਜ਼ ਪਾਉਣੀ, ਅੱਜ ਮੈਂ ਪਾ ਲਿਆ ਤੇ ਕੀ ਹੋ ਗਿਆ ਦੱਸ?
ਲੈ ਮੈਂ ਕਿੱਥੇ ਤੇਰੇ ਸਾਹਮਣੇ ਰੋਜ਼ ਪਾਉਂਦੀ ਹਾਂ। ਅੱਛਾ ਭਾਵੀ ਫਿਰ ਹੁਣ ਬਣਾ ਕੇ ਲਿਆਈ ਲੱਗਦੀ ਆ।
ਇਹ ਆਹੋ ਇੱਥੋਂ ਹੀ ਬਣਾਇਆ ਸੀਗਾ, ਘਰ ਪਾਉਣ ਨੂੰ ਬਣਾਏ ਸੀਗੇ।
ਅੱਛਾ ਹਾਂ ਸੋਹਣਾ ਵਾ।
ਸੋਹਣਾ ਵਾ ਰੰਗ ਰੁੰਗ ਚੰਗਾ ਵਾ।
ਹਾਂ ਸੋਹਣਾ ਵਾ। ਮੈਂ ਵੀ ਆਈ, ਮੈਨੂੰ ਦੱਸਣ ਡਈ ਮੇਰੀ ਕੁੜੀ ਬਾਹਰ ਖਲੋਤੀ ਜਦੋਂ ਤੁਸੀਂ ਕਿਤੇ ਆਂਦੀ ਮੰਮੀ ਚਾਚੀ ਨੇ ਰਹੀ ਨੇ। ਹੋਰ ਸੁਣਾ ਤੂੰ ਉੱਥੇ ਠੀਕ ਠਾਕ ਆ?
ਹਾਂ ਵਧੀਆ, ਠੀਕ ਠਾਕ। ਤੂੰ ਸੁਣਾ ਆਪਣੀ?
ਸੁਣਾ ਉੱਥੇ ਕੀ ਹਾਲ ਈ ਪੇਕੇ?
ਵਧੀਆ ਵਧੀਆ, ਠੀਕ ਆ।
ਆਨੀ ਹੈ ਨਾ ਮੇਰੇ ਡੈਡੀ ਨੇ ਠੀਕ ਠੀਕ ਹੁਣ
ਆਹੋ ਨਹੀਂ ਹੁਣ ਤੇ ਠੀਕ ਵਾ, ਫਰਕ ਹੀ ਅੱਗੇ ਨੂੰ। ਦਵਾਈ ਦਵਾਈ ਖਾਣ, ਹਾਂ ਦਵਾਈ ਖਾਣ ਦੇ।
ਲੈਂਦੇ ਦਵਾਈ? ਚੱਲ ਵਧੀਆ।
ਤੇ ਕੁੜੀ ਗਈ ਸਕੂਲ ਤੇਰੀ?
ਹਾਂ ਗਏ ਸਕੂਲ। ਤੂੰ ਤਾਂ ਫਿਰ ਨਿਆਣਿਆਂ ਨੇ ਛੁੱਟੀਆਂ ਬਹੁਤ ਕਰਾ ਲਈਆਂ।
ਮੈਂ ਫਿਰ ਕੀ ਕਰਾਂ, ਛੁੱਟੀ ਤੇ ਕੋਈ ਆਉਂਦੀ ਨਹੀਂ ਤੇ ਜਾਣ ਜਾਣ ਕਰਦੀ ਆ ਤੇ ਫਿਰ ਮੈਨੂੰ ਕਰਾਉਣੀਆਂ ਹੀ ਪਈਆਂ ਛੁੱਟੀਆਂ।
ਚੱਲ ਚੰਗਾ ਵਾ, ਤੂੰ ਤਾਂ ਚੱਲ ਵਾਹਵਾ ਦਿਨ ਲਾ ਆਈ ਮਗਰੋਂ ਨਿੱਕੀ ਕੁੜੀ ਤਾਂ ਪਤਾ ਨੀ ਮੈਂ ਨੀ ਤੈਨੂੰ ਲੰਘਦੀ ਨੂੰ ਵੇਖਿਆ ਤੇ ਮੈਂ ਗਈ ਹਾਂ ਨਿੱਕੀ ਦਈ ਨਾਲੇ ਚੁੱਲ੍ਹੇ ਗਾੜੀ ਰੋਟੀਆਂ ਪਕਾਉਣ ਨਾਲੇ ਬੁੜਬੁੜ ਕਰਨ ਦਈ ਸੀਗੀ।
ਹਾਂ। ਹੂੰ। ਕਿਉਂ, ਉਹ ਕਿਹੜੀ ਗੱਲ ਫੜਕਾ ਫੜ ਫੜ ਕਰਦੀ?
ਫਿਰ ਹੁੰਦਾ ਜੀ ਤਾਂ ਤੈਨੂੰ ਪਤਾ ਕੱਲੀਆਂ ਨੂੰ ਪਕਾਉਣੀਆਂ ਕਰਨੀਆਂ ਪੈਣ ਤੇ
ਨਹੀਂ ਘਰ ਦੇ ਤੇ ਕਰੀ ਜਾਣ, ਮੈਂ ਕੀ ਕਰਨਾ ਹੁਣ ਦੱਸ? ਤੈਨੂੰ ਪਤਾ ਇੰਨੇ ਚਿਰ ਬਾਅਦ ਤੇ ਗਈ ਆ ਤੇ ਫਿਰ ਜਾਣਾ ਤੇ ਪੈਂਦਾ ਹੀ ਆ।
ਆਹੋ ਨਹੀਂ ਚੰਗਾ ਤੇ ਸਗੋਂ ਮੈਂ ਤੇ ਨਹੀਂ ਤੂੰ ਸਗੋਂ ਪਹਿਲਾਂ ਆ ਗਈ, ਦੋ ਦਿਨ ਹੋਰ ਲਾਉਂਦੀ।
ਨਹੀਂ ਮੇਰੇ ਨਿਆਣੇ ਪੜ੍ਹਦੇ ਸੀਗੇ, ਮੈਂ ਕਿਹਾ ਮੁੜ ਕੇ ਨਿਆਣੇ ਦੀ ਪੜ੍ਹਾਈ ਖਰਾਬ ਹੋਣ ਦੀ।
ਅੱਛਾ ਆ ਵੀ ਸੋਹਣਾ ਸੂਟ ਵਾ ਨਾ ਪ੍ਰਿੰਟ ਦਾ, ਉੱਥੋਂ ਹੀ ਲਿਆਈ?
ਹਾਂ ਨਹੀਂ ਮੈਂ ਸੂਟ ਬਣਾ ਕੇ ਨਹੀਂ, ਆਹੋ ਬਣਾ ਕੇ ਨਹੀਂ ਵਿਖਾਵਾਂ।
ਅੱਛਾ ਚੱਲ ਤੂੰ ਵੀ ਕਿਹੜਾ ਮੇਰਾ ਕਿਹੜਾ ਬਣਾ ਕੇ ਲਿਆਈ ਹੋਣੀ, ਤੂੰ ਕਿਹੜਾ ਆਖਣਾ ਵੀ ਚੱਲ
ਹਾਏ ਹਾਏ ਤੂੰ ਲੈ ਲਈ, ਤੇਰੇ ਤੋਂ ਸੂਟ ਚੰਗੇ ਦੱਸ।
ਲਿਆ ਵਿਖਾ ਹਾਂ ਕਿੰਨੇ ਕਿੰਨੇ ਵਾਲੇ ਵਾਹਵਾ ਮਹਿੰਗੇ, ਫਿਰ ਵਾਹਵਾ ਖਰਚਾ ਕਰ ਲਾ ਹੀ ਲੱਗਦਾ।
ਲਿਆ ਮੈਂ ਤੈਨੂੰ ਲਿਆ ਕੇ ਦਿੰਨੀ। ਇਹ ਖਰਚਾ ਖੁਰਚਾ ਕੀ ਏਦਾਂ ਹੀ ਹੂੰ। ਲਿਆ ਵਿਖਾਉਣੀ ਤੈਨੂੰ ਮੈਂ ਲਿਆ ਕੇ। ਬੈਠੀ ਰਵੀਂ ਇੱਥੇ।
ਹਾਂ ਇੱਥੇ ਹੀ।
ਸੂਟ ਦੇ ਵੇਖਣਾ ਹੀ ਮੈਂ ਨਹੀਂ ਬਣ ਤੇਰੀ ਫਿਰਦੀ ਸੂਟ ਬਣਾ ਕੇ ਦੇ ਕੇ ਆ ਕੇ ਕਿੱਡੇ ਦਾ ਲੰਬੀ ਫਿਰਦੀ। ਚੱਲ ਮੇਰਾ ਕਿਹੜਾ ਹੈ, ਤੇਰੇ ਨੂੰ ਸੂਟ ਚੰਗੇ ਵੇਖ ਲੈਣੀ ਦਿੰਦੀ ਆ ਕਿ ਭਲਾ ਨਹੀਂ।
ਲੈ ਆ ਵੇ, ਕੀ ਬੋਲੀ ਜਾਂਦੀ ਕੱਲੀ?
ਕੁਛ ਨਹੀਂ, ਮੈਂ ਆਖਣੀ ਘਰੇ ਭਾਵੇਂ ਡੀਕਦੇ ਹੁਣ ਤੇ ਮੈਂ ਇਹਨੂੰ ਆ ਕੇ ਕਹਿ ਵੀ ਲੈ ਨੀ ਤੂੰ ਤੇ ਵਾਹਵਾ ਹੀ ਵਰੀ ਬਣਾ ਲਿਆਈ।
ਨੀ ਚੱਲ ਜੀ ਨੀ, ਮਸਾਂ ਤੇ ਕਿਤੇ ਆਈ। ਹੋਰ ਇੱਕ ਆਹ ਹੀ ਸੂਟ ਮੇਰਾ,
ਅੱਛਾ, ਦਿਖਾ ਤੇ ਸਹੀ।
ਇੱਕ ਆਹ ਹੀ
ਅੱਛਾ, ਹਾਂ, ਨਹੀਂ ਇਹਦੇ ਨਾਲ ਨਾ ਸੋਹਣਾ ਵਾਲਾ ਆਹ ਜਿਹੜਾ ਕਲਰ ਦੁਪੱਟਾ ਡਾਈ ਕਰਾਵੀਂ।
ਇਹਦੇ ਨਾਲ ਦਾ।
ਹਾਂ, ਆ ਮੋਰ ਪੰਖੀ ਆ।
ਮੈਂ ਉਹ ਤਾਂ ਲਾਲ ਲਾਲ ਜਿਹਾ ਨਹੀਂ, ਲਾਲ ਲਾਲ ਜਿਹਾ।
ਨਾ ਨਾ, ਲਾਲ ਨਾ ਕਰਾਈ, ਮੋਰ ਪੰਖੀਆਂ ਕਰੇ ਲਾਲ ਲਾਲ ਜੇ ਤੇ ਹੁਣ ਗਾਂਹ ਗਾਂਹ ਕਿਤੇ ਸੋਹਣੇ ਲੱਗਦੇ ਲਾਲ ਲਾਲ ਆਪਾਂ ਨੂੰ।
ਹੂੰ ਹਾਂ ਨੀ, ਮੈਂ ਬੁੱਢੀ ਹੋ ਗਈ ਫਿਰ ਤੇਰਾ।
ਲੈ ਦੱਸ, ਫੇਰ ਵੀ ਹੁਣ ਉੱਡ ਉੱਡ ਧੀਆਂ ਪੁੱਤ, ਆਹ ਮੋਰ ਪੰਖੀ ਦੇ ਰੰਗ ਉਹ ਵੀ ਤੂੰ ਜੱਚਣਾ ਹੀ ਤੇਰੇ ਤੇ।
ਤੇ ਇਹਨੂੰ ਇਹਨੂੰ ਫਿਰ ਕਿਹੜਾ ਕਰਾਵਾਂ ਮੈਨੂੰ?
ਹਾਂ, ਅੱਛਾ, ਤੂੰ ਆਂਦੀ ਹੋਣੀ ਆ ਵੀ ਇਹਦੇ ਨਾਲ ਵੀ ਲਾਲ ਚੱਲ ਜੂ ਤੇ ਇਹਦੇ ਨਾਲ ਵੀ ਲਾਲ ਚੱਲ ਜੂ, ਦੋਵਾਂ ਨਾਲ।
ਹੋਰ ਦੋਵਾਂ ਨਾਲ ਚੱਲ ਜੂ ਮੈਂ। ਹਾਂ,
ਹਾਂ, ਗੱਲ ਕਹਿ ਨਾ, ਮੈਂ ਅੱਗੇ ਆਖਾਂ ਉਹਦੇ ਨਾਲ ਤੇ ਲਾਲ ਨਹੀਂ ਇੰਨਾ ਚੱਲਣਾ ਈ।
ਉਹਦੇ ਨਾਲ ਨਹੀਂ ਚੱਲਣਾ।
ਇਹਦੇ ਨਾਲ ਬਲੈਕ ਚੱਲ ਜਾਣਾ, ਬਲੈਕ ਤੇ ਘਰੇ ਆਮ ਹੀ ਪਏ ਹੁੰਦੇ।
ਭਲਾਈ ਤੇ ਮੇਰੇ ਕੋਲ ਦੋ ਚੁੰਨੀਆਂ ਹੀ ਆ।
ਇਹਦੇ ਨਾਲ ਬਲੈਕ ਚੱਲ ਜਾਣਾ, ਲਾਲ ਤੂੰ ਰੰਗਾ ਹੀ ਨਾ ਹੁਣ ਗਾਂਹ ਗਾਂਹ ਤੈਨੂੰ ਪਤਾ ਲਾਲ ਸੋਹਣੇ ਲੱਗਦੇ।
ਅੱਛਾ, ਇੱਕ ਆ ਹੀ।
ਆਹ ਕਿੰਨੇ ਦਾ ਬਣਾਇਆ ਸੀ?
ਨਹੀਂ, ਪੰਜ ਸੌ ਦਾ ਬਣੇ, ਪੰਜ ਪੰਜ ਸੌ।
ਅੱਛਾ, ਚੱਲ ਇੰਨੀ ਤਾਂ ਨਹੀਂ, ਉਹਦਾ ਠੰਡ ਧੱਕਣੀ ਇਹਨੇ।
ਹਾਂ ਆਹੋ ਆਹੋ, ਤੈਨੂੰ ਕਿੱਥੇ ਚੰਗੇ ਲੱਗਣੇ, ਵੇਖ ਕੇ ਮਰ ਗਈ ਹੋਣੀ।
ਹੂੰ, ਪਤਲਾ ਹੀ ਆ।
ਆ ਫੜ, ਇੱਕ ਆ ਬਣਾਇਆ ਈ।
ਉਹ ਨਹੀਂ, ਆਹ ਕੀ ਪਾਉਣਾ ਜਿਹਾ ਆ ਸੂਟ ਏ?
ਹੋਰ
ਆ ਹੈ ਨਹੀਂ, ਮੈਂ ਹਾਂ ਪਤਾ ਨਹੀਂ ਕੀ ਪਾਉਣਾ ਜਿਹਾ। ਆਹ ਕੀ ਆ?
ਇੱਕ ਆ ਈ।
ਆ ਸ਼ਰਟ ਨਾਲ
ਹੋਰ ਇੱਕ ਆ ਈ।
ਆਹ ਕਿੰਨੇ ਦਾ ਬਣਿਆ?
ਨਹੀਂ ਤੇ ਇਹ ਤੂੰ ਕੀ ਲੈਣਾ? ਤੂੰ ਪੋਣਾ ਕਹਿ ਕੇ ਜਦੋਂ ਗੱਲ ਖਰਾਬ ਕਰਤੀ ਤੇ ਤੂੰ ਕੀ ਲੈਣਾ ਕਹਿ।
ਹਾਂ ਹੈ ਨਹੀਂ, ਆਵੇ ਹਾਂ ਕੀ ਜਾਨ ਹੀ ਨਹੀਂ ਹੈਗੀ।
ਹੂੰ ਹੂੰ ਏਦਾਂ ਹੀ ਹੁੰਦੀ ਹੁੰਦੀ, ਏਦਾਂ ਹੀ ਬਗਾਨੇ ਸੂਟ ਨੂੰ ਕਹੀਦਾ ਵਾ। ਆਹ ਫੜ, ਇੱਕ ਆ।
ਨਾਲੇ ਇਹਦੇ ਨਾਲ ਸਲਵਾਰ ਆ ਬਣਾਉਣੀ ਸੀ,
ਹਾਂ।
ਆ ਵੀ ਬਣ ਜਾਂਦੀ ਉਦਾਂ ਚੰਗੀ। ਚੱਲ ਅਗਲੇ ਦੀ ਆਪਦੀ ਪਸੰਦ ਹੁੰਦੀ ਆ।
ਹੂੰ
ਸੋਹਣੀ ਆ।
ਤੂੰ ਛੇਤੀ ਵੇਖ, ਮੇਰੇ ਕੋਲ ਟਾਈਮ ਨਹੀਂ ਕਿ ਮੈਂ ਚਾਹ ਚੂ ਵੀ ਬਣਾਉਣੀ ਆ।
ਤੂੰ ਦੱਸ ਸਹੀ ਟਾਈਮ ਦੱਸ, ਚਾਹ ਤੇ ਬਣਾਣੀ ਘੁੱਟ, ਮੈਂ ਵੀ ਬੈਠੀ ਚੱਲ ਪੀ ਕੇ ਜਾਊਂਗੀ।
ਹਾਂ, ਇਹ ਇਕੱਠੇ ਬਣੇ, ਮੈਨੂੰ ਨਹੀਂ ਪਤਾ।
ਆਹ ਕਿੰਨੇ ਦਾ ਬਣਿਆ?
ਇੱਕ ਆ ਬਣੇ,
ਅੱਛਾ, ਹਮ ਨਹੀਂ ਖੜ ਜਾ, ਵੇਖ ਤੇ ਲੈਂਦੇ, ਤੂੰ ਬਾਹਲੀ ਕਾਹਲੀ ਆ।
ਇੱਕ ਆ ਈ।
ਆ ਤੇ ਆ ਇੱਕੋ ਜਿਹੇ ਨੀ ਬਣਾ ਲਏ।
ਤੇਰਾ ਦਿਮਾਗ ਸਹੀ, ਕੱਪੜਾ ਵੇਖ, ਆਹ ਤੇ ਵੈਲਵਟ ਵਾ।
ਹੂੰ, ਵੇਖ ਬਟ।
ਹੋਰ
ਹੂੰ, ਹਾਂ, ਗਰਮ ਚ ਨਾ ਨਹੀਂ ਆ।
ਤੇ ਆਹ ਥੋੜੀ ਵੈਲਵਟ ਵਾ। ਹਾਂ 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 ਹਾਂ
ਚੱਲ ਆ ਵੀ ਸੋਹਣਾ ਵਾ, ਦੋ ਤਿੰਨ ਗਰਮ ਆ, ਚੱਲ ਸਿਆਲ ਚ ਗਰਮੀ ਪੈਣੇ ਆ। ਠੀਕ ਜੇ ਨਾਰਮਲ ਜੇ।
ਹਾਂ ਹਾਂ। ਇਹ ਸਿਆਲ ਵੀ ਆਉਣ ਤਾਂ ਦਿਆ ਨੀ, ਜਿਆਦੇ ਮੋਟੇ ਕਿੱਥੇ ਪੈਣੇ ਆ?
ਆਹੋ ਲੈ ਨੀ, ਇਹ ਸਾਰੇ ਤੇਰੇ ਹੀ ਆ?
ਤੇ ਹੋਰ ਕਿਤੇ
ਤੇ ਨਿੱਕੀ ਕਹਿਣ ਡਈ ਸੀ ਮੇਰਾ ਵੀ ਇਹ ਸੂਟ ਬਣਾਈ ਲਿਆਉਂਦਾ ਹੀ ਇੱਕ ਇਹ।
ਨਹੀਂ ਉਹਨੂੰ।
ਉਹ ਤੇ ਤੀਜੇ ਦਿਨ ਗਈ ਤੇ ਬਾਹਰ ਹੀ ਖੁਸ਼ ਕਿਤੇ ਭੌਂ ਨੂੰ ਅੱਡੀ ਨਹੀਂ ਲੱਗਣ ਡਈ ਸੀਗੀ।
ਉਹ ਕਿੱਥੇ, ਤੈਨੂੰ ਮੈਂ ਦੱਸ, ਮੈਂ ਤੇ ਉਹਨੂੰ ਝੂਠ ਹੀ ਮਾਰ ਗਈ ਸੀ। ਮੈਂ ਕਿਹਾ ਪਿੱਛੋਂ ਵਾਹਵਾ ਕੰਮ ਲਈ ਫਿਰੂਗੀ, ਮੈਂ ਕਿੱਥੋਂ ਸੂਟ ਬਣਾ ਕੇ ਲਿਆਉਣਾ ਸੀ ਉਹਦਾ।
ਓ ਹਾਏ ਨੀ, ਮੈਨੂੰ ਕਹਿੰਦੀ ਸੀ ਫੋਨ ਆਇਆ ਉਹਦਾ, ਇਹ ਸੂਟ ਬਣਾਉਣ ਡਈ ਮੇਰਾ ਵੀ।
ਆਹ ਸੁਪਨੇ 'ਚ ਕਿਤੇ ਕਹਿਤਾ ਹੋਊਗਾ, ਓਦਾਂ ਥੋੜੀ ਮੈਂ ਨੀ ਕੋਈ ਸੂਟ ਸਾਟ ਲਿਆਈ ਉਹਦਾ।
ਲੈ ਨੀ ਮੇਰਾ ਵੀ, ਮੈਂ ਤੇ ਅੱਖ ਨਹੀਂ ਲਈ ਆਉਂਦੀ ਇੱਕ ਅੱਧਾ।
ਲੈ ਤੂੰ ਕਿਹੜਾ ਮੈਨੂੰ ਦੱਸਿਆ?
ਕਿਤੇ ਦੁੱਧ ਦੇ ਪੈਸੇ ਲੈਣੇ ਹੀ ਆ ਵਿੱਚ ਕੱਟ ਕੁੱਟ ਦੇਂਦੀ ਥੋੜੇ ਬਹੁਤੇ, ਥੋੜੇ ਬਹੁਤ ਚਲੋ ਵੀ ਲੈ ਹੀ ਦੇਈਦੀ ਆ ਲਾਗੇ ਬੰਨੇ।
ਆਏ ਹਾਏ, ਮੈਨੂੰ ਕਿਹੜਾ ਪਤਾ ਸੀ ਕਿ ਜੇ ਮੈਨੂੰ ਪਤਾ ਹੁੰਦਾ ਤਾਂ ਲੈ ਆਉਂਦਾ, ਮੈਂ ਤੇ ਉਹਦਾ ਨਹੀਂ ਲਿਆਂਦਾ ਤੇ।
ਅੱਛਾ ਚਲ ਉਹਦਾ ਤੇ ਕਰਨਾ ਵੀ ਕੀ ਸੀ, ਤੂੰ ਮੈਨੂੰ ਇੱਕ ਦੇ ਦੇ ਇਹਨਾਂ ਚੋਂ।
ਆਹੋ, ਕਿਹੜਾ ਲੈਣਾ ਈ ਇਹਨਾਂ ਚੋਂ?
ਕੋਈ ਦੇ ਦੇ, ਮੈਨੂੰ ਤੇ ਆਹ ਹੀ ਜ਼ਿਆਦਾ ਚੰਗਾ ਲੱਗਾ ਪੀਚ ਜੇ।
ਨਹੀਂ ਭੈਣਾ, ਰਹਿਣ ਦੇ, ਸੂਟ ਮੈਂ ਵੰਡਣ ਨੂੰ ਨਹੀਂ ਲਿਆਈ, ਮੈਂ ਤੇ ਆਪਣੇ ਸਵਾਉਣ ਨੂੰ ਲਿਆਈ।
ਸੋਹਣਾ ਲੱਗੂ।
ਕੋਲ ਤੇ ਕੋਈ ਲੀੜਾ ਨਹੀਂ ਹੈਗਾ, ਤਾਈਓ ਤੇ ਮੈਂ ਵਿਖਾਉਂਦੀ ਨਹੀਂ ਛੇਤੀ ਕੀਤਿਆ ਕਿਸੇ ਨੂੰ।
ਆਹੋ ਨਹੀਂ ਵਧੀਆ, ਮੈਂ ਦੱਸ ਤੇ ਖੋ ਕੇ ਲੈ ਗਿਆ, ਮੰਗਿਆ ਹੀ ਆ, ਪੈਸੇ ਹੀ ਦੇਣੇ ਸੀ।
ਮੈਂ ਰੱਖਾਂ ਵਾਂ, ਰੱਖ ਰੱਖਾਂ ਵਾਂ ਮੈਂ।
ਦੁੱਧ ਦੇ ਪੈਸੇ ਕਟਾ ਦੇਣੇ, ਮੈਂ ਕਿਹੜਾ ਤੇ ਖੋ ਕੇ ਲੈ ਚੱਲੀ ਹਾਂ।
ਦੁੱਧ ਬੜਾ ਟਾਈਮ ਮੱਘਾ ਜਾਂਦਾ, ਹੁਣ ਤਾਂ ਕਿਲੋ ਦੁੱਧ ਲੈਣੀ ਤੀਜੇ ਦਿਨ।
ਤੇ ਚੱਲ ਪੰਜ ਸੌ ਰੁਪਈਆ ਹੋ ਹੀ ਜਾਂਦਾ ਪੰਦਰਾਂ ਵੀਹ ਦਿਨੀ। ਵੇਖ ਕਿੱਦਾਂ ਲੈ ਕੇ ਭੱਜੀ ਗਈ ਆ। ਉਹ ਮੈਂ ਅੱਗੇ ਆਖਾਂ ਨਿੱਕੀ ਤੇ ਭੁੜਕਦੀ ਫਿਰਦੀ ਮੇਰਾ ਸੂਟ। ਜਾਉ ਮੈਂ ਵੀ ਉਹਦੇ ਕੋਲ ਵੀ ਸਹੀ ਹੈ ਜੀ, ਲੈ ਲੈ ਸੂਟ ਪਾ ਲੈ, ਲੈ ਕੇ ਆਉਂਦੀ ਇਹਦਾ ਤੇ ਆਪਦਾ ਢਿੱਡ ਨਹੀਂ ਭਰ ਸਕਦਾ।
ਕੀ ਹੋਇਆ ਵਾ?
ਲੈ ਚਾਹ ਨਹੀਂ ਲੈ ਕੇ, ਨਾਲੇ ਆਖਣੀ ਚਾਹ ਧਰੀ ਆ।
ਆਹ ਮੈਂ ਤੈਨੂੰ ਕਿਹੜੇ ਵੇਲੇ ਕਿਹਾ ਚਾਹ ਧਰੀ ਆ?
ਆਪੇ ਤੇ ਕਰੀ ਜਾਂਦੀ, ਮੈਂ ਤਾਂ ਟਾਈਮ ਨਹੀਂ, ਮੈਂ ਚਾਹ ਧਰੀ ਚਾਹ ਧਰੀ। ਮੈਂ ਕਿਹਾ
ਮੈਂ ਕਿਹਾ ਚਾਹ ਧਰਨੀ ਆ, ਛੇਤੀ ਵੇਖ ਚਾਹ ਮੰਗਣ ਦਾ ਆ ਤੇ ਮੈਂ ਕਿਹਾ ਬਣਾ ਦਿੰਨੀ ਆ।
ਬਣਾ ਲਾ ਜੇ ਬਣਾਉਣੀ ਹੈ ਤੇ।
ਲੈ ਤੇ ਤੂੰ ਕੰਮ ਕਰ ਲੈ ਘਰ ਜਾ ਕੇ, ਕੋਈ ਨਹੀਂ ਚਾਹ ਮੈਂ ਬਣਾ ਲੂੰਗੀ।
ਨਹੀਂ ਮੈਂ ਕਿਹੜੀ ਧੱਕੇ ਨਾਲ ਪੀ ਚੱਲੀ ਆਂ। ਨਹੀਂ ਪਿਉਣੀ ਤੇ ਤੇਰੀ ਮਰਜ਼ੀ, ਮੈਂ ਤੇ ਊਂ ਆਈ ਹਾਂ। ਕਿ ਦੂਜੀ ਕਿੱਥੇ ਆ ਅੱਜ ਉਹ ਨਹੀਂ ਦੇਖਦੀ।
ਨਹੀਂ ਨਾਲੇ ਸੱਚ ਮੇਰੀ ਗੱਲ ਸੁਣ, ਤੂੰ ਵਾਹਵਾ ਗੱਲਾਂ ਕਰਦੀ ਸੀ ਫਿਰ ਮੇਰੇ ਬਾਰੇ।
ਨਹੀਂ ਮੈਂ ਕਿਉਂ ਦੱਸਾਂ, ਤੂੰ ਕਿਹੜਾ ਮੈਨੂੰ ਸੂਟ ਬਣਾ ਕੇ ਲਿਆ ਕੇ ਦਿੱਤਾ ਈ?
ਨਹੀਂ ਲੈ ਲਈ, ਲੈ ਲਈ, ਦੱਸ ਤੇ ਹਾਂ, ਲੈ ਲਈ ਸੂਟ।
ਜਾਂ ਦੱਸਣਾ ਕੀ, ਪਹਿਲਾਂ ਸੂਟ ਲਿਆ ਸੂਟ
ਨਹੀਂ ਸੂਟ ਦੇ ਦੂੰਗੀ, ਯਕੀਨ ਵੀ ਕਰ, ਦੇ ਦੂੰਗੀ।
ਉਹ ਪੀਚ ਜਿਹਾ ਸੂਟ ਦੇ, ਫਿਰ ਮੈਂ ਤੈਨੂੰ ਸਾਰਾ ਕੁਝ ਦੱਸਾਂਗੀ।
ਮਗਰੋਂ ਰਹਿ ਕਿਤੇ ਐਡਾ ਵੇਲਾ ਸੂਟ ਮੈਨੂੰ ਵੇਲਾ ਭੈਣ ਕੇ ਦੇ, ਮੈਂ ਦੇ ਦੂੰਗੀ ਸੂਟ।
ਨਹੀਂ ਉਹ ਵੀ ਨਾ ਜੀ ਚੱਲ ਨਾ, ਮੈਨੂੰ ਬੜਾ ਸੋਹਣਾ ਲੱਗਾ, ਮੇਰੇ ਮਨ ਨੂੰ ਤੇ ਬਾਹਲਾ ਹੀ ਚੰਗਾ ਲੱਗਾ ਈ।
ਲੈ
ਮੈਂ ਕਿਹੜਾ ਬਸ ਗੱਲਾਂ 'ਚ ਹੀ ਖੜਨਾ, ਥੋੜੇ ਬਹੁਤੇ ਪੈਸੇ ਕੱਟ ਲਈ। ਹੂੰ ਗੱਲਾਂ ਕਰ ਦੱਸਣੀਆਂ ਕਿਤੇ ਸੌਖੀਆਂ ਹੀ ਹੁੰਦੀਆਂ ਕਿਸੇ ਦੀਆਂ। ਅਗਲੀ ਨੂੰ ਪਤਾ ਲੱਗ ਗਿਆ ਮੇਰੀਆਂ ਗੱਲਾਂ ਦੱਸੀਆਂ, ਅਗਲੀ ਨੀ ਮੇਰੇ ਸਿਰ ਪਾੜੂਗੀ। ਕੋਲੋਂ ਲਾ ਦਿੰਨੀ, ਸੂਟ ਲੈ ਜਾਨੀ ਪਾਉਂਦੀ ਏ।
ਲੈ ਫੜ, ਦੱਸ ਮਾਰੋ।
ਨਹੀਂ ਆ ਤੇ ਬਾਹਲਾ ਹੀ ਸੋਹਣਾ, ਮੇਰੇ ਮਨ ਨੂੰ ਨਾ ਬੜਾ ਹੀ ਲੱਗਾ ਸੀ।
ਕੀ ਦੱਸਿਆ? ਦੱਸ ਕੀ ਦੱਸਿਆ ਕੀ ਕਿ ਨਹੀਂ ਤੂੰ ਮੈਨੂੰ ਗੱਲਾਂ ਦੱਸ ਕੀ ਆਂਦੀ ਸੀ।
ਸੋਹਣਾ ਲੱਗੂ ਨਾ ਓਦਾਂ। ਹਾਂਜੀ ਦੱਸ ਦੇਨੀ ਆ ਮੈਂ ਤੇ ਨਹੀਂ ਉਹਦਾ ਚਾਹ ਬਣਾ ਲਈ ਨਾਲੇ ਸਹੀ ਸਹੀ ਦੱਸੀ ਜਾਂਦੀ। ਉਹ ਕਿੱਥੇ ਆ ਨਾਲੇ ਇਹ ਤੈਨੂੰ ਦੱਸਾਂ।
ਹਾਂ
ਹੁਣ ਜਿੰਨ ਇੱਕ ਤੂੰ ਸੂਟ ਦਿੱਤਾ, ਉਨੀਆਂ ਕੁ ਮੈਂ ਗੱਲਾਂ ਦੱਸ ਦਿੰਦੀ, ਇੱਕ ਗੱਲ ਦਾ ਇੱਕ ਸੂਟ।
ਹਾਂ। ਹਾਏ ਨੀ ਮੈਂ ਮਰ ਜਾਣੀ, ਸੂਟ ਤੇ ਕਿੱਡੇ ਮਹਿੰਗੇ, ਐਵੇਂ ਕਿਉਂ ਕਰਦੀ ਆ?
ਤੇ ਤੂੰ ਜ਼ਰੂਰੀ ਗੱਲਾਂ ਸੁਣਨੀਆਂ, ਲੜਾਈ ਪਊਗੀ।
ਨਹੀਂ ਮੈਂ ਆਨੀ ਲੜਾਈ ਕੀ, ਤੈਨੂੰ ਪਤਾ ਮੈਨੂੰ ਤੇ ਟੈਨਸ਼ਨ ਬੜੀ ਹੋ ਜਾਂਦੀ। ਮੈਂ ਤੇ ਸੁਣਨੀ ਆ ਵੀ ਕੀ ਕੁਛ ਕਹਿੰਦੀ ਰਹੀ, ਮੈਨੂੰ ਪਤਾ ਤੇ ਲੱਗੇ ਮਗਰੋਂ ਕਹਿੰਦੀ ਕੀ ਰਹੀ ਆ। ਦੱਸ ਕੀ ਗੱਲਾਂ ਕਰਦੀ ਸੀ?
ਇੰਨੀਆਂ ਨਹੀਂ ਕਰਦੀ, ਦੱਸ ਦੇਨੀ ਆ ਤੇ ਤੈਨੂੰ ਓਦਾਂ ਨਹੀਂ। ਚੱਲ ਚਾਹ ਹੈਗੀ ਘਰੇ ਹੀ ਆ।
ਹਾਏ ਹਾਏ ਮਰ ਕੀ ਹਾਲ ਬੜਿਆ ਤੈਨੂੰ ਚਾਹ ਚਾਹ ਲਾਈ।
ਚੱਲ ਚੱਲ ਗਾ, ਮੈਨੂੰ ਵੀ ਦੱਸ, ਮੈਂ ਵੀ ਜਾਣਾ ਵਾ, ਬਸ ਵੇਖ ਲੂ ਮੇਰੇ ਹੱਥ ਸੂਟ ਤੇ ਐਵੇਂ ਤੇਰੇ ਦੁਆਲੇ।
ਉਹ ਸਬਜ਼ੀ ਨੂੰ ਕਹੀ ਸਾਗ ਤੋੜਨ ਨੇ ਆਉਣੀ ਵਾਲੀ, ਦੱਸ ਦੇ ਛੇਤੀ।
ਅੱਛਾ ਕਾਲੀ ਦੀ ਐਡੀ ਤੇ ਨਹੀਂ ਜ਼ਿਆਦੀ ਗੱਲ, ਗੱਲ ਤੇ ਊਂ ਕਰਦੀ ਨਹੀਂ, ਦੂਜੇ ਕੁ ਦਿਨ ਤੁਰ ਜਾਂਦੀ ਆ।
ਹੂੰ ਅੱਛਾ।
ਹੈਂ ਆਂਦੀ ਹੀ ਲੈ ਗਈ। ਤੂੰ ਕਿਹੜਾ ਸੂਟ ਪਾ ਗਈ? ਲਾਲ ਜਿਹਾ ਨਵਾਂ ਹੀ ਕੋਈ ਬਣਾਇਆ ਸੀ?
ਨਹੀਂ ਬਣਾਇਆ ਸੀ ਇੱਕ ਮੈਂ। ਆਹੋ।
ਆਹੋ ਤਾਂ ਹੀ ਆਂਦੀ ਆਂਦੀ ਪਤਾ ਹੀ ਨਹੀਂ ਲੱਗਦਾ ਸੂਟ ਕਿਹੜਾ ਨਿਕਲ ਆਉਂਦਾ, ਕਿਹੜਾ ਪਾ ਕੇ ਜਾਂਦੀ ਘਰ ਤੇ ਪਤਾ ਹੀ ਨਹੀਂ ਕਿਹੜਾ ਬਣਦਾ।
ਤੇ ਹੂੰ।
ਉਹ ਏਦਾਂ ਆਂਦੀ ਤੇ ਮੈਨੂੰ ਆਂਦੀ ਸੂਟ ਵਾਹਵਾ ਹੈ ਮਹਿੰਗਾ ਹੈ, ਪਤਾ ਹੀ ਨਹੀਂ ਲੱਗਦਾ। ਮੈਂ ਤੇ ਇਹਨਾਂ ਦੀ ਗੋਲੀ ਕੰਮ ਕਰਨ ਨੂੰ ਰੱਖੀ ਆ।
ਨੀ ਭੈਣਾ ਮੇਰੀ ਸੁਣ ਗੱਲ, ਜਿਹੜਾ ਮੈਂ ਸੂਟ ਬਣਾਇਆ ਅਸੀਂ ਤੇ ਦੋਵੇਂ ਇਕੱਠੀਆਂ ਬਣਾ ਕੇ ਲਈਏ, ਫੇਰ ਉਹਨੇ ਏਦਾਂ ਗੱਲਾਂ ਕਿਉਂ ਕੀਤੀਆਂ ਤੇਰੇ ਨਾਲ?
ਅੱਛਾ ਇਕੱਠੀਆਂ ਬਣਾ ਕੇ ਲਿਆਈਆਂ ਸੂਟ?
ਹੋਰ।
ਇਕੱਠੀਆਂ ਦੀ ਨੀ ਗੀ, ਤੂੰ ਗੱਲ ਹੋਰ ਕਰੀ ਜਾਂਦੀ ਆ।
ਹਾਂ ਹਾਂ ਹਾਂ।
ਤੂੰ ਲਾਲ ਰੰਗ ਦਾ ਸੀ?
ਤਾਂ
ਲਾਲ ਸਲਵਾਰ ਸੀ, ਖੱਟਾ ਜਿਹਾ ਕਮੀਜ਼ ਸੀ ਮੇਰਾ।
ਹਾਂ, ਆਂਦੀ ਤਾਂ ਹੀ ਲਾਲ ਲਾਲ ਸੂਟ ਆਂਦੀ ਬੁੱਢੇ ਵਾਲੇ ਲਾਲ ਚਿੱਟੇ ਲਾਲ ਸੂਟ ਬਣ ਫੱਬ ਕੇ ਤੇ ਤੁਰ ਜਾਂਦੀ ਆ।
ਹਾਂ, ਨਹੀਂ ਇਹਦੇ ਚ ਬੁੱਢੇ ਬਾਰੇ ਕਿਹੜੀ ਗੱਲ, ਮੈਂ ਕਿਤੇ ਬੁੱਢੀ ਹੋ ਗਈ ਹੈ ਤੇ ਮੈਂ ਬੁੱਢੀ ਕਿੱਥੋਂ ਹੋ ਗਈ?
ਤਾਂ ਤੇ ਮੈਨੂੰ ਤਾਂ ਤਾਂ ਗੁੱਸਾ ਆਇਆ ਵੀ ਆਪਣੇ ਤੇ ਇਕੱਠੀਆਂ ਤੇ ਵਿਆਹ ਹੋਇਆ। ਜੇ ਤੂੰ ਬੁੱਢੀ ਤੇ ਮੈਂ ਵੀ, ਤੇ ਮੈਨੂੰ ਵੀ ਤੇ ਕੋਈ ਬੁੱਢੀ ਆਖੂ।
ਫਿਰ ਤੈਨੂੰ ਵੀ ਨਾਲ ਸੁਣਾਉਂਦੀ ਆ।
ਗੱਲ ਤੇ ਉੱਥੇ ਹੀ ਆ ਗਈ ਨਾ।
ਹਾਂ।
ਤੇ ਮੈਂ ਕਿਹਾ ਚੱਲ ਕੋਈ ਨੀ ਗਾ, ਮੈਂ ਤਾਂ ਚੁੱਪ ਕਰਕੇ ਸੋਣਾ ਹੀ, ਮੈਂ ਨਹੀਂ ਵੱਧ ਕੀਤੀ।
ਮੈਂ ਇਹਨੂੰ ਮੈਂ ਪੁੱਛਿਆ ਨਾ, ਇਹਨੂੰ ਮੈਂ ਪੁੱਛਿਆ ਨਾ।
ਨਾ ਨਾ ਪੁੱਛੀ ਨਾ, ਮੈਂ ਨਹੀਂ ਵੱਧ ਘੱਟ ਕੀਤੀ, ਮੈਂ ਚੁੱਪ ਕਰਕੇ ਤੁਰ ਨਾ।
ਹਾਂ, ਅੱਛਾ, ਤੂੰ ਕੋਈ ਗੱਲ ਨਹੀਂ ਕਹੀ।
ਮੈਂ ਮੈਂ ਤਾਂ ਤੈਨੂੰ ਪਤਾ ਤੇਰੀ ਗੱਲ ਕਰਦੀ ਨਾਲ ਤੇਰੇ ਤੋਂ ਤਾਂ ਮੈਂ ਜਾਣਦੀ ਨਹੀਂ, ਮੈਂ ਤਾਂ ਕਦੀ ਨਾ ਤੇਰੇ ਤੇ ਗੱਲ ਕਰਾਂ ਤੇਰੀ। ਮੈਂ ਪੁੱਛਦੀ ਤੇ ਬਥੇਰੀਆਂ ਸੀ ਤੇ ਮੈਂ ਚੁੱਪ ਕਰਕੇ ਜੀ ਜੀ ਕਰਦੀ ਸੁਣੀ ਰਹੀ। ਮੈਨੂੰ ਤਾਂ ਉਦਾਂ ਦਾ ਆਉਂਦਾ, ਹਾਏ ਕਿੱਦਾਂ ਆਉਂਦੀ, ਮੈਂ ਕਰਮੋਂ ਕੋ ਕਰਾਂ, ਕਿੱਦਾਂ ਆਉਂਦੀ ਕਰਮੋਂ ਕਰ, ਰੋਜ਼ ਮੈਂ ਵੇਂਦੀ ਰਹਾਂ, ਮੈਂ ਅੱਜ ਵੀ ਨਹੀਂ ਆਈ। ਤੇ ਮੈਂ ਗਈ ਉਦਣ, ਮੈਂ ਵਾ ਖੁਸ਼ ਹੀ ਆਂਦੀ ਮੇਰਾ ਸੂਟ ਲਿਆਉਣਾ, ਤੇ ਤੂੰ ਕਹਿੰਦੀ ਮੈਂ ਸੂਟ ਲਿਆਂਦਾ ਹੀ ਨਹੀਂ।
ਲੈ ਮੈਂ ਤਾਂ ਸੂਟ ਕਦੀ ਵੀ ਨਾ ਲਿਆਵਾਂ ਹੈਂ।
ਆਹੋ, ਇਹਨਾਂ ਤੇ ਤਾਂ ਫਰੋਜੀ ਰੰਗ ਵੀ ਹੈ ਨਹੀਂ, ਉਹ ਤਾਂ ਫਰੋਜੀ ਰੰਗ ਦਾ ਦਿਖਾਉਂਦੀ ਸੀ ਮੈਨੂੰ।
ਨਹੀਂ ਨਹੀਂ, ਮੇਰੀ ਸੁਣ ਗੱਲ, ਮੈਂ ਸੂਟ ਫਿਰ ਕਾਹਦਾ ਲਿਆਉਣਾ? ਇੰਨੀਆਂ ਮੈਨੂੰ ਗੱਲਾਂ ਕਰਦੀ, ਚੰਗਾ ਹੀ ਹੋਇਆ ਮੈਂ ਨਹੀਂ ਲਿਆਂਦਾ ਹਨਾ। ਜੇ ਮੈਂ ਲੈ ਆਉਂਦੀ ਤੇ ਮੈਨੂੰ ਤਾਂ ਪਛਤਾਵਾ ਲੱਗ ਜਾਣਾ ਸੀ ਵੀ ਨਾਲੇ ਮੈਂ ਸੂਟ ਲਿਆਂਦਾ, ਨਾਲੇ ਮੇਰੀਆਂ ਮਗਰੋਂ ਗੱਲਾਂ ਕਰਦੀ।
ਹੂੰ ਆਹੋ, ਸਹੀ ਗੱਲ ਆ।
ਹੱਦ ਹੋਈ ਹਨਾ, ਚਲੋ ਵੀ ਨਾ ਗੱਲ ਤੇ ਚੱਲ ਕੋਈ ਨਹੀਂ, ਮੈਨੂੰ ਨਾ ਉਹਦਾ ਪਛਤਾਵਾ ਤੇ ਬੜਾ ਹੀ, ਪਰ ਕਈ ਹੁਣ ਤੂੰ ਆਨੀ ਆ।
ਪੁੱਛੀ ਨਾ, ਲੜਾਈ ਨਾ ਪਵੇ ਐਵੇਂ ਆਖੂ ਇਹ ਗੱਲ ਕਰਦੀ, ਹੋਰ ਤੇ ਕੋਈ ਉਹਦੇ ਕੋਲ ਤੈਨੂੰ ਜਾਂਦੀ ਨਹੀਂ।
ਲੜਾਈ ਤੇ ਫਿਰ ਪੰਮੋ ਪੈਣੀ ਪੈਣੀ, ਜੇ ਮੈਂ ਪੁੱਛ ਲਿਆ ਤੇ ਉਹਨੇ ਤੇ ਮੰਨਣਾ ਨਹੀਂ, ਤੇ ਲੜਾਈ ਤੇ ਆਪੇ ਪੈਣੀ। ਇਹ ਤੋਂ ਚੰਗਾ ਹੀ ਫਿਰ ਚੁੱਪ।
ਫਿਰ ਮੇਰਾ ਨਾਂ ਨਾ ਨਾ ਲਵੀਂ। ਚੱਲ ਆਵਾਜ਼ ਨਾ ਜਾਵੇ ਤੇ ਮੈਂ ਜਾਂਦੀ ਆ, ਸੂਟ ਤੇ ਵਾਹਵਾ ਸੋਹਣਾ ਈ।
ਨਹੀਂ ਭੈਣਾ, ਤੂੰ ਕਾਹਦੀ ਆਈ ਹੈ? ਮੈਨੂੰ ਤਾਂ ਤੂੰ ਭਰਮ ਲਾਤਾ ਨਾ, ਮੈਂ ਉਹਦੇ ਕੋਲ ਗੱਲ ਕਰਨ ਜੋਗੀ ਤੇ ਕ- ਨਾ ਮੈਂ ਹੁਣ ਕੋਈ ਕਰਨ ਜੋਗੀ।
ਨਾ ਨਾ ਗੱਲ ਨਾ ਕਰੀ ਐਵੇਂ ਮੇਰੇ ਦੁਆਲੇ ਹੋਊਗੀ। ਆ ਬਣ ਜਾਊਗਾ ਪੰਜ ਮਿੰਟ ਦੀ ਆ ਨਾ। ਹੈ ਤੈਨੂੰ ਪੁੱਛਣ ਡਈ ਆ।
ਨਹੀਂ ਬਣ ਜੂਗਾ, ਨਹੀਂ ਭੈਣਾ, ਬਣ ਜੂਗਾ।
ਤੂੰ ਕਿਹੜੀ ਦਰਜੇ ਇੱਕ ਭਲਾ ਸੌਂਦੀ ਮੈਨੂੰ ਦੱਸੀ। ਮੈਂ ਵੀ ਉੱਤੋਂ ਦੇਖਾਂ ਜਿੱਥੋਂ ਤੇ ਮੈਂ ਸੌਂਦੀ ਟਾਂਗੀ ਲਾ ਦਿੰਦੀ।
ਨਹੀਂ ਭੈਣਾ, ਹੁਣ ਨਹੀਂ ਮੇਰਾ, ਹੁਣ ਨਾ ਮੈਨੂੰ ਕੋਈ ਪੁੱਛ, ਹੁਣ ਤੇ ਮੇਰਾ ਦਿਮਾਗ ਨਾ ਪਤਾ ਨਹੀਂ ਕੀ ਹੋਈ ਜਾਂਦਾ ਈ, ਜਾਂ ਤੂੰ ਵੀ ਆਪਣੇ ਘਰ ਚੱਲ ਜਾ।
ਤੇਰੇ ਬਾਬਾ ਸੂਟ ਫਿੱਟ ਫਿੱਟ ਜਿਹੇ ਹੁੰਦੇ ਆ। ਚੱਲ ਮੈਂ ਤੇ ਜਾਣੀ ਆ ਫਿਰ, ਚਾਹ ਨਹੀਂ ਬਣਾ ਧਰੀ ਨਾ ਫਿਰ। ਕਰ ਲੈਂਦੀ ਘੁੱਟ ਤੇ ਹੋਰ ਦੋ ਚਾਰ ਸੁਣ ਲੈਂਦੀ ਤੇ ਦੋ ਚਾਰ ਤੈਨੂੰ ਮੈਂ ਹੋਰ ਉਹਦੀਆਂ ਸੁਣਾ ਦਿੰਦੀ, ਚੇਤੇ ਆ ਜਾਂਦੀ ਆ ਵਾ, ਸਰੀਰ ਗਰਮ ਹੋ ਜਾਂਦਾ ਵਾ, ਨਾਲ ਮੈਂ ਵੀ ਝਾੜੂ ਲਾਉਣਾ। ਚੱਲ ਮੈਂ ਜਾਣੀ ਫਿਰ, ਪੁੱਛੀ ਨਾ ਚੰਗਾ, ਐਵੇਂ ਕਲੇ ਨਾ ਪਾਵੀਂ। ਮੈਂ ਤਾਂ ਬਾਬਾ ਸੋਹਣਾ ਸੂਟ ਕੇ ਸੂਟ ਰਹਿੰਦੀ ਹੁੰਦੀ ਤੇ ਟੇਢਾ ਜਿਹਾ। ਮੈਂ ਆਪਣਾ ਝਾੜੂ ਲੈ ਜਾ। ਆਏ ਮੈਂ ਤੇ ਸਵਾ ਕੇ ਪਾਉਂਗੀ। ਦੁੱਧ ਦੇ ਪੈਸੇ ਕਿੰਨੇ ਕੁ ਬਣੇ, ਮੈਂ ਬੰਦ ਕਰ ਦੇਣਾ। ਦੋ ਸੌ ਢਾਈ ਸੌ ਰੁਪਏ ਕਿੰਨਾ ਬਣਾ।
ਪਤਾ ਨਹੀਂ ਸੱਚ ਹੀ ਕਿ ਝੂਠ ਹੀ ਹੈ, ਐਡਾ ਸੋਹਣਾ ਸੂਟ ਲੈ ਗਈ ਤੇ ਝੂਠ ਹੀ ਗੰਢ ਗਈ ਹੈ। ਜੇ ਉਹਨੇ ਕਹਿਣਾ ਹੁੰਦਾ ਤੇ ਮੇਰੇ ਮੂੰਹ ਤੇ ਕਹਿ ਦਿੰਦੀ ਵੀ ਤੂੰ ਨਾ ਜਾ। ਹੈਂ, ਦੱਸ ਕੀ ਕਸੂਰ, ਸਮਝ ਨਹੀਂ ਆਉਂਦੀ, ਸੱਚ ਮੰਨਾਂ ਕਿ ਝੂਠ ਮੰਨਾਂ। ਮੇਰਾ ਤਾਂ ਜੀ ਕਰਦਾ ਹੀ ਲਵਾਂ ਵੀ ਗੱਲ ਹੈਗੀ ਕਿ ਨਹੀਂ ਹੈਗੀ।
ਉਹਨੂੰ ਪੁੱਛ।
ਕਦੀ ਆਨੀ ਨਾ ਪੁੱਛਾਂ, ਲੜਾਈ ਨਾ ਵੱਧ ਜਾਂਦੀ ਹੋਵੇ। ਕਾਹਦੀ ਇਹ ਆਈ ਟੈਨਸ਼ਨਾਂ ਲਾ ਕੇ। ਚੱਲ ਮਣਾ ਚਾਹ ਬਣਾ ਕੇ ਦੇ, ਨਹੀਂ ਤਾਂ ਮੇਰੀ ਤਾਂ ਉੱਧਰੋਂ ਗੁੱਤ ਪੁੱਟੀ ਜਾਣੀ, ਮੇਰੇ ਨਾਲ ਚਾਹ ਵੀ ਨਹੀਂ ਧਰੀ ਹੁੰਦੀ।
ਮੈਨੂੰ ਤੇ ਸੂਟ ਮਿਲ ਗਿਆ।
ਲੈ ਦੀਦੀ, ਕਿੱਧਰੋਂ ਆਉਂਦਾ ਹੈ?
ਆ ਗਈ ਅਮਰੀਤ?
ਹਾਂਜੀ, ਆ ਤੇ ਗਈ। ਤੁਸੀਂ ਪਿੱਛੇ ਕੀ ਲਕਾਈ ਜਾਂਦੇ?
ਅੱਛਾ, ਕੁਛ ਲਕਾਉਣਾ ਕੀ ਹੂੰ, ਲਕਾ ਲਕੂਇਆ ਤੇ ਕੁਛ ਵੀ ਨਹੀਂ ਹੂੰ, ਮੈਂ ਆਪਣੇ ਘਰੋਂ ਹੀ ਲਿਆਂਦਾ ਸਮਾਨ ਜਿਹਾ।
ਪਿੱਛੇ ਕੀ ਲਕਾਈ ਜਾਂਦਾ ਹੈ?
ਤੂੰ ਦੱਸ ਕਿੱਧਰੋਂ ਆਈ ਆ?
ਲੈ ਨਿਕਲ ਨਿਕਲੇ ਤੁਸੀਂ ਸਾਡੇ ਘਰੋਂ ਚ।
ਹੈ ਨੀ ਲਿਆਈ ਤੇ ਸੂਟ ਸੱਚ ਦੇ ਜਾ।
ਪਹਿਲਾਂ ਤਾਂ ਮੈਨੂੰ ਆਹ ਵਿਖਾਓ ਪਹਿਲਾਂ ਕੀ ਲਕਾਇਆ ਪਿੱਛੇ।
ਹਾਏ, ਵਿਖਾ ਦੂੰ ਤੈਨੂੰ ਤੇ ਮੇਰਾ ਹੀ ਸਮਾਨ ਜਿਹਾ ਵਾ, ਸੌ ਕੋਈ ਚੀਜ਼ ਹੁੰਦੀ ਵਿਖਾਉਣ ਵਾਲੀ ਕੋਈ ਨਹੀਂ। ਤੂੰ ਦੱਸ ਲਿਆਈ ਤੇਰੇ ਕੋਲ
ਹਾਂਜੀ, ਲਿਆਈ ਮੇਰੀ ਦਰਾਣੀ ਮੇਰਾ ਸੂਟ।
ਲਿਆਈ ਆ?
ਹੂੰ।
ਅੱਛਾ,
ਕਿਉਂ, ਤੁਹਾਨੂੰ ਕਾਹਦਾ ਫਿਕਰ ਪੈ ਗਿਆ?
ਨਹੀਂ, ਫਿਕਰ ਨਹੀਂ ਪੈ ਗਿਆ।
ਲਿਆਈ ਹੈ, ਇੱਕ ਦੇ ਵੀ ਦੋ ਲਿਆਈ ਉਹ ਤੇ।
ਅੱਛਾ, ਚੱਲ ਵਧੀਆ ਵਾ, ਲਿਆਉਣੇ ਚਾਹੀਦੇ ਸੀ, ਦਰਾਣੀ ਆ ਜਠਾਣੀ ਤੇਰੀ, ਫਿਰ ਕਿਹੜੀ ਗੱਲ, ਘਰੇ ਤੂੰ ਸਾਰਾ ਕੰਮ ਕੀਤਾ ਹੈ, ਸੂਟ ਤੇ ਬਣਦਾ ਹੀ ਸੀ।
ਹਾਂ। ਹਾਂ, ਲਿਆਉਣੇ ਚਾਹੀਦੇ ਆ। ਹਾਂਜੀ। ਤੁਸੀਂ ਇੱਧਰੋਂ ਕਿੱਧਰੋਂ ਆਏ? ਮੰਮੀ ਘਰੋਂ, ਦੀਦੀ ਘਰੋਂ ਆਏ?
ਹਾਂ, ਮੈਂ ਆਹੋ, ਪਤਾ ਕੀ ਆ, ਗੱਲ ਨਹੀਂ ਕੋਈ ਵੀ ਲਕਾਉਣ ਨਹੀਂ ਕੁਛ ਵੀ ਕਹਿੰਦੀ ਨਹੀਂ ਤੇ ਡੈਡੀ ਨਹੀਂ ਠੀਕ।
ਦੀਦੀ, ਇਹ ਲਕਾਈ ਕੀ ਜਾਂਦਾ ਮੈਨੂੰ?
ਮੈਂ ਤੇ ਅੱਜ ਝਾੜੂ ਲਾਉਂਦੀ ਤੇ ਮੈਨੂੰ ਦੇਖ ਗਈ ਤੇ ਮੈਂ ਕਿਹਾ ਚੱਲ ਪੁੱਛ ਆਵਾਂ, ਪਤਾ ਲੈ ਆਵਾਂ।
ਤੇ ਆਹ ਕੀ ਲਕਾਇਆ ਵਾ? ਵਿਖਾ ਹੀ ਦੋ, ਮੈਂ ਵੇਖ ਹੀ ਲਿਆ ਵਾ।
ਹਾਂ, ਹੈ ਨਹੀਂ, ਲੈ ਦੱਸ ਸੂਟ ਸੋਹਣਾ ਇਹ ਮੈਂ ਨਾ ਤੇਰੀ ਜਠਾਣੀ ਨੂੰ ਪੈ- ਪੈਸੇ ਦਿੱਤੇ ਪੰਜ ਸੌ ਰੁਪਈਆ, ਮੈਂ ਮੇਰੇ ਲਈ ਵੀ ਸੂਟ ਲੈ ਆਵੀਂ।
ਹਾਏ, ਇਹ ਕਿੰਨਾ ਸੋਹਣਾ ਸੂਟ! ਇਹ ਕੌਣ ਲੈ ਕੇ ਆਇਆ ਤੁਹਾਡੇ ਲਈ? ਲੈ, ਇਹ ਪੰਜ ਸੌ ਦਾ ਸੂਟ ਦੱਸ, ਮੈਂ ਪਾਗਲ ਆਂ?
ਹਾਂ ਹਾਏ, ਨਹੀਂ ਹੋਰ ਕਿਤੇ ਲੱਖ ਦਾ ਸੂਟ, ਕਰੰਟ ਸੂਟ ਤੈਨੂੰ ਪਤਾ ਪੰਜ ਸੌ ਦਾ ਹੀ ਹੁੰਦਾ ਵਾ।
ਨਹੀਂ, ਇਦਾਂ ਦਾ ਸੂਟ ਨਹੀਂ ਪੰਜ ਸੌ ਦਾ। ਤੁਸੀਂ ਪੈਸੇ ਦਿੱਤੇ ਕਿ ਜਾਂ ਦੀਦੀ ਕੋਲੋਂ ਲਿਆਏ ਆ?
ਨਾ ਨਾ, ਮੈਂ ਤਾਂ ਕੁਛ ਤੇ ਦੁੱਧ ਨਹੀਂ ਕਿੱਦਾਂ ਦੇ ਲਿਆਂਦੇ?
ਹਾਂਜੀ ਦੀਦੀ, ਮੇਰੇ ਵੀ ਬੜੇ ਸੋਹਣੇ, ਇਹਦੇ ਨਾਲ ਵੀ ਕਿਤੇ ਕਈ ਗੁਣਾ ਸੋਹਣੇ ਆ।
ਹਾਂ, ਤੇ ਮੈਨੂੰ ਤੇ ਆਂਦੀ ਮੈਂ ਕੋਈ ਸੂਟ ਨਹੀਂ ਲਿਆਂਦਾ ਤੇਰਾ।
ਨਹੀਂ ਲਿਆਂਦੇ, ਉਦਾਂ ਹੀ ਦੱਸ ਤੇ ਘੱਟ ਹੀ ਹੁੰਦੇ ਆ। ਚੰਗਾ ਫਿਰ ਦੀਦੀ।
ਅੱਛਾ, ਉਹ ਪੈਸੇ ਦਿੱਤੇ ਸੀ ਉਹਨੂੰ ਤੇ ਮੈਂ ਕਿਹਾ ਲੈ ਇੰਨੇ ਕਾ ਲਈ ਸੂਟ, ਕਿਤੇ ਪੈਸੇ ਜ਼ਿਆਦੇ ਤੇ ਨਹੀਂ ਲੈ ਗਈ?
ਅੱਛਾ। ਨਹੀਂ, ਸੂਟ ਪੰਜ ਸੌ ਵਾਲਾ ਤਾਂ ਨਹੀਂ ਆ, ਸੂਟ ਮਹਿੰਗਾ ਵਾ। ਪੈਸੇ ਤੁਸੀਂ ਵੀ ਜ਼ਿਆਦਾ ਦਿੱਤੇ ਹੋਣੇ ਆ, ਭੁਲੇਖਾ ਹੋਣਾ ਤੁਹਾਨੂੰ।
ਨਹੀਂ ਨਹੀਂ, ਚੱਲ ਕੋ ਦੁੱਧ ਚੋਂ ਕੱਟ ਲੂਗੀ ਹੁਣ ਤੇ ਮੈਂ ਚੁੱਪ ਕਰਕੇ ਫੜ ਕੇ ਤੋਰ ਆਈ ਆ, ਜਿਹੜਾ ਵਾਧਾ ਘਾਟਾ ਹੋਊਗਾ ਉਹ ਕਰ ਲੂਗੀ।
ਤੇ ਦਿਖਾਉਣ ਕਿਉਂ ਨਹੀਂ ਤੇ ਲੁਕਾਉਣ ਕਿਉਂ ਦੇ ਮੇਰੇ ਤੋਂ?
ਮੈਂ ਫਿਰ ਤੇਰੇ ਵਰਗੇ ਸੌ ਭਰਮ ਆ ਜਾਂਦਾ ਮਨ ਚ ਵੀ ਖਰੇ ਉਹਨੇ ਲਿਆ ਤਾਂ ਤੈਨੂੰ ਪਤਾ ਕਿਤੇ ਮੇਰੀ ਭੈਣ ਸੱਚੇ ਪੁੱਚੇ ਲੱਗ ਮੈਂ ਰਿਸ਼ਤਾ ਕਰਾਇਆ, ਮੈਂ ਤੇ ਉਹੀ ਲੈ ਗਈ।
ਲੈ, ਮੈਨੂੰ ਕਾਹਦਾ ਭਰਮ ਹੋਣਾ ਵਾ? ਉਦਾਂ ਹੀ ਤੁਸੀਂ ਕਹਿ ਦੋ ਕਿ ਮੈਂ ਸੂਟ ਮੰਗਾਇਆ ਵਾ। ਮੈਂ ਕੀ ਕਹਿਣਾ ਦੱਸ।
ਆਹੋ, ਮੈਂ ਮੰਗਾਇਆ ਹੀ, ਤੈਨੂੰ ਦੱਸਣਾ ਹੀ ਦੱਸਣ ਦੱਸਣ ਕਰਦੀ ਹੈ ਦੋ ਤਿੰਨ ਦਿਨਾਂ ਤੇ ਤੋਂ ਆਈ ਤੇ ਚੇਤਾ ਹੀ ਨਹੀਂ ਰਿਹਾ, ਦਿਮਾਗ 'ਚ ਨਹੀਂ ਗੱਲ ਰਹੀ।
ਲੈ ਦੀਦੀ ਤੇ ਕੱਲ ਆਏ ਅਜੇ, ਤੁਸੀਂ ਮੇਰੇ ਕੋਲ ਕਿਹੜੇ ਵੇਲੇ ਆ ਗਏ?
ਆਹੇ ਮਗਰੋਂ ਉਹਦੇ ਆਉਂਦੀ ਨਹੀਂ ਰਹੀ।
ਤੁਸੀਂ ਵੀ ਦੀਦੀ ਝੂਠ ਮਾਰਨ ਦੀ ਆਦਤ ਕਰਾਈ ਜਾਂਦੇ।
ਆਹੇ ਜੇ ਤੂੰ ਕਹਿ ਨਹੀਂ ਰਹੀ, ਹਾਂ ਉਹਨੇ ਏਦਾਂ ਕੀਤਾ, ਉਹ ਕੀਤਾ, ਚਲੇ ਗਈ ਉਹ ਗੱਲਾਂ ਨਹੀਂ।
ਚਲ ਜਾਓ ਘਰੇ, ਤੁਹਾਡੀ ਮੰਮੀ ਟਿੱਕਣ ਦਾ ਤੁਹਾਨੂੰ। ਕਿਹੜੀ ਗੱਲ? ਮੈਂ ਤੇ ਕੋਈ ਗੱਲ ਹੀ ਨਹੀਂ ਕੀਤੀ।
ਚੱਲ ਤੇਰੇ ਦਿਮਾਗ ਚੋਂ ਨਿਕਲ ਗਈ ਹੋਊਗੀ।
ਨਹੀਂ ਨਹੀਂ, ਕਿਹੜੀ ਗੱਲ ਲੱਗੇ ਤੁਸੀਂ?
ਕਹਿ ਨਹੀਂ, ਉਹ ਤੈਨੂੰ ਦਿਮਾਗ ਚੋਂ ਨਿਕਲ ਗਿਆ, ਸੌ ਕੇ ਵੇਲੇ ਗੱਲ ਹੋ ਜਾਂਦੀ।
ਐਡੀ ਛੇਤੀ ਦਿਮਾਗ ਚੋਂ ਕਿੱਥੋਂ ਨਿਕਲਿਆ? ਮੈਨੂੰ ਦੱਸੋ ਕੀ ਕਹਿਣ ਲੱਗੇ, ਕਿਹੜੀਆਂ ਗੱਲਾਂ ਕੀਤੀਆਂ?
ਆਹੇ ਨਹੀਂ, ਜਦੋਂ ਚੌਂਕੇ 'ਚ ਰੋਟੀਆਂ ਪਕਾਉਣ ਡਈ ਹਾਂ ਜਦੋਂ ਆਂਦੀ ਨਹੀਂ ਹਲਾ ਵਾਲ ਸੂਟ ਪਾ ਕੇ ਚੜ ਜਾਂਦੀ ਤੇ ਚਿੜ ਗਈ ਨਾ, ਮੈਂ ਉਹਦੇ ਕੋ ਥੋੜੀ ਕੀਤੀ ਆ, ਐਵੇਂ ਮਾਰੀ ਜਾਨੀ।
ਹਾਂ। ਲੈ, ਮੈਂ ਤੇ ਗੱਲ ਹੀ ਨਹੀਂ ਕੀਤੀ। ਲੈ, ਜਦੋਂ ਮੈਂ ਕੋਈ ਗੱਲ ਹੀ ਨਹੀਂ ਕੀਤੀ।
ਚੱਲ ਮੇਰਾ ਇੱਕ ਵੇਲਾ ਤੇ ਆ ਲੈ, ਮੇਰਾ ਸੱਚ ਝਾੜੂ ਇੱਥੇ ਰਹਿ ਗਈ, ਮੈਂ ਆਉਣੀ ਆ ਬਾਅਦ ਚ ਝਾੜੂ ਲਾ ਕੇ ਆਉਣੀ ਫਿਰ ਮੇਰੇ ਖੈਰੇ ਹੀ ਪੈਣੀ ਆ।
ਐਦਾਂ ਮੇਰੀ ਗੱਲ ਸੁਣ ਲੈ, ਮੇਰੀ ਗੱਲ
ਦੱਸ ਆ ਸਾਰੀ ਕੁੜੀਆਂ ਕੁੜੀ ਫੜ ਲੈ ਆਪਣੀ ਜਠਾਣੀ ਦੀ।
ਫੜ ਦੂੰ ਜਦੋਂ ਮੇਰਾ ਜੀ ਕਰੂਗਾ। ਤੁਸੀਂ ਜਾਓ ਘਰੇ ਜਾਓ, ਤੁਹਾਨੂੰ ਚੁਗਲੀਆਂ ਦਾ
ਸਾਰੇ ਮਿੱਟੀ ਪੁੱਟੀ ਜਾਂਦੀ, ਮੈਂ ਤੇ ਹੁਣੇ ਮਾਂਜਾ ਲਾ ਕੇ ਗਈ ਆ।
ਕੋਈ ਨਹੀਂ, ਕਿਤੇ ਨਹੀਂ ਪੁੱਟਦੇ ਲੱਗੀ, ਟਰਾਲੀ ਤੇ ਨਹੀਂ ਪੁੱਟਦੇ ਲੱਗੀ ਉਹ ਕਿਤੇ ਮਾਸਾ ਜਿੰਨੀ ਹੈਗੀ। ਦੇ ਤੇਰੇ ਦੀ ਲੋਕਾਂ ਦੇ ਘਰਾਂ 'ਚ ਚੁਗਲੀਆਂ ਕਰਨ ਤੇ ਜ਼ੋਰ ਸਾਹ ਕਰਦੇ ਜੀ।
ਜਾ ਪੁੱਤ ਘਰੇ ਆਪਣੇ, ਮਿੱਟੀ ਕਿਉਂ ਪੁੱਟੀ ਜਾਂਦੀ ਆ?
ਆਪੇ ਲੈ ਆਉਂਗੀ ਮੈਂ ਚੁੱਕ ਕੇ ਇਹਨੂੰ, ਤੁਸੀਂ ਜਾਓ ਘਰੇ ਆਪਣੇ।
ਮੈਂ ਕਿਹਾ ਲੈ
ਘਰੇ ਭਾਵੇਂ ਸਾਰਾ ਕੰਮ ਪਿਆ ਹੋਵੇ ਤੇ ਲੋਕਾਂ ਦੇ ਘਰਾਂ 'ਚ ਆ ਜਾਂਦੇ ਹੋ ਟਾਈਮ ਨਾਲ ਹੀ।
ਲੈ ਕੀ ਹੋ ਗਿਆ ਦੀਦੀ, ਬੜਾ ਸਿਰ ਸੁੱਟ ਕੇ ਬੈਠੇ ਆ?
ਕੁਛ ਨਹੀਂ, ਮੇਰਾ ਨਾ ਸਿਰ ਪੀੜ ਹੋਣ ਡਿਆ ਤੇ ਆ ਤੋੜ ਲਿਆਈ ਸਾਗ?
ਸਾਗ ਤੇ ਮੈਂ ਤੋੜ ਕੇ ਲਿਆਈ ਆ, ਹਵੇਲੀ ਰੱਖ ਆਈ ਹਾਂ। ਤੇ ਮੈਂ ਕਿਹਾ
ਅੱਛਾ, ਤੇ ਇੱਥੇ ਲੈ ਆਉਂਦੇ, ਚੁਗ ਲੈਂਦੀਆਂ।
ਇੱਥੇ ਕੀ ਖਲਾਰਾ ਪਾਉਣਾ, ਮੈਂ ਕਿਹਾ ਪੋਚੇ ਪਾਚੇ ਲਾਏ ਆ ਤੇ ਘਰੇ ਹੀ ਉੱਥੇ ਚੋਣਾ ਉਹਨੇ ਘੜੀ ਕਨੂੰ ਜ਼ਿਆਦਾ ਹੀ ਤਾਂ ਬਥੇਰੀ ਧੁੱਪ ਆ।
ਅੱਛਾ।
ਦੀਦੀ ਉਹ ਦੀਦੀ ਕਿੱਧਰ ਆਏ ਪੰਮੋ ਦੀਦੀ?
ਉਦਾਂ ਹੀ ਆ ਗਈ, ਉਹਨੇ ਕਿੱਥੇ ਆਉਣਾ, ਏਦਾਂ ਤੁਰਦੀ ਫਿਰਦੀ ਝਾੜੂ ਲਾਉਣ ਡਈ ਆਂਦੀ ਮੈਂ ਤੈਨੂੰ ਵੇਖ ਕੇ ਤੇ ਇੱਧਰ ਆ ਗਈ।
ਲੈ ਦੀਦੀ ਦੱਸ, ਤੂੰ ਝੂਠ ਕਿਉਂ ਮਾਰਨ ਦਾ? ਸੂਟ ਫੜੀ ਫਿਰਦੇ, ਉਹ ਤੇ ਕਹਿੰਦੇ ਤੁਸੀਂ ਮੇਰਾ ਸੂਟ ਬਣਾ ਕੇ ਲਿਆਏ ਮੋਟਾ।
ਪ੍ਰੀਤ ਝੂਠ ਕੀ ਮਾਰਨਾ, ਸੂਟ ਵਿਖਾ ਤੇ ਮੈਨੂੰ ਆਂਹਦੀ ਅੱਜ ਤੇ ਬੜੀ ਬਣੀ ਫੱਬੀ ਪਈ ਨਾਲ ਦੀ ਚੁੰਨੀ ਲੈ ਕੇ, ਕਦੀ ਤੇ ਤੂੰ ਆਏ ਹੁੰਨੀ ਆ ਉਹ ਹੁੰਨੀ, ਤੇ ਮੈਂ ਕਿਹਾ ਚੱਲ ਮੈਂ ਬਣਾਇਆ ਤੇ ਮੈਂ ਕਿਹਾ ਅੱਜ ਪਾ ਲਿਆ ਘਰ। ਸੂਟ ਆਂਦੀ ਵਿਖਾ ਦੇ, ਮੈਂ ਹੀ ਕਹਿ ਬੈਠੀ ਮੈਂ ਸੂਟ ਬਣਾ ਕੇ ਲਈ, ਆਂਦੀ ਵਿਖਾ, ਮੈਂ ਵਿਖਾ ਤੇ ਤੇ ਵਿੱਚੋਂ ਇੱਕ ਫੜ ਲਿਆ। ਆਂਦੀ ਆ ਮੈਨੂੰ ਦੇ ਦੇ, ਮੈਨੂੰ ਪਸੰਦ ਵਾ ਸੂਟ, ਤੇ ਮੈਂ ਤੇ ਬਥੇਰਾ ਮਨਾ ਹੀ ਕੀਤਾ ਤੇ ਆਂਦੀ ਨਹੀਂ ਨਹੀਂ ਮੈਨੂੰ ਸੂਟ ਦੇ ਹੀ ਦੇ, ਤੇ ਮੇਰੇ ਕੋਲ ਸੂਟ ਲੈ ਗਈ।
ਲੈ ਦੀਦੀ ਉਹ ਤਾਂ ਮੈਨੂੰ ਕਹਿੰਦੇ ਕਿ ਮੈਂ ਪੈਸੇ ਦੇ ਕੇ ਲਿਆ ਵਾ ਮੈਂ ਤੇ।
ਆਹੋ, ਪੈਂਥੜੇ ਨਹੀਂ ਦਿੱਤੇ ਕਿਤੇ, ਪੈਸੇ ਦਿੱਤੇ ਕੱਖ ਨਹੀਂ ਦਿੱਤਾ, ਓਦਾਂ ਹੀ ਸੂਟ ਲੈ ਗਈ, ਆਂਦੀ ਪੈਸੇ ਦੇ ਦੂੰਗੀ। ਸੂਟ ਤੇ ਮੇਰੇ ਕੋਲ ਓਦਾਂ ਹੀ ਲੈ ਗਈ ਚੁੱਕ ਕੇ, ਪੈਸੇ ਪੂਸੇ ਨਹੀਂ ਦਿੱਤੇ ਉਹਨੇ। ਨਾਲੇ ਪ੍ਰੀਤ ਇੱਕ ਗੱਲ ਹੋਰ ਕਹਿੰਦੀ ਆ, ਤੂੰ ਭਲਾ ਕੋਈ ਪੰਮੋ ਕੋਲ ਗੱਲ ਕੀਤੀ ਕੋਈ?
ਨਾ ਦੀਦੀ ਮੈਂ ਤਾਂ ਕੋਈ ਗੱਲ ਨਹੀਂ ਕੀਤੀ, ਨਾ ਮੇਰੇ ਤੋਂ ਤਾਂ ਆਉਂਦੇ ਹੀ ਘੱਟ ਰਹੇ ਆ। ਮੈਨੂੰ ਟਾਈਮ ਹੀ ਨਹੀਂ ਲੱਗਦਾ ਕੰਮ 'ਚ, ਘਰੇ ਹੀ ਰਹਿੰਦੀ ਹਾਂ ਮੈਂ ਤੇ ਜ਼ਿਆਦਾ ਉੱਧਰ ਜਾਂਦੀ ਨਹੀਂ ਹੁੰਦੀ।
ਵੇ ਪ੍ਰੀਤ ਗੁੱਸਾ ਨਾ ਕਰੀ ਮੇਰੀ ਗੱਲ ਦਾ, ਮੈਨੂੰ ਤੇ ਬੜੀ ਟੈਨਸ਼ਨ ਇੱਥੇ ਮੇਰੇ ਕੋਲ ਆਈ, ਮੈਨੂੰ ਤੇ ਵਹਿਮ ਚ ਪਾ ਗਈ।
ਕੀ ਹੋ ਗਿਆ?
ਆਂਦੀ ਆ ਵੀ ਇਹ ਪਿੱਛੋਂ ਗੱਲਾਂ ਬਾਤਾਂ ਤੇਰੀ ਦਰਾਣੀ ਬੜਾ ਬੁੜਬੁੜ ਕਰਦੀ ਜਾਂਦੀ, ਲਾਲ ਸੂਟ ਇਹ ਬੁੱਢੇ ਬਾਰੇ ਪਾ ਕੇ ਚਲ ਗਈ ਆ, ਲਾਲ ਸੂਟ ਪਾਉਣ ਦੀਆਂ ਉਮਰਾਂ ਦੱਸ ਪ੍ਰੀਤ ਮੈਂ ਬੁੱਢੀ ਹੋ ਗਈ ਆ?
ਹਾਂ ਲੈ ਮੈਂ ਦੀਦੀ ਮੈਂ ਕੋਈ ਗੱਲ ਕਹੀ? ਝੂਠ ਮਾਰਿਆ ਉਹਨਾਂ ਨੇ ਤੁਹਾਨੂੰ?
ਪਤਾ ਨਹੀਂ ਮੈਨੂੰ ਤੇ ਇੰਨੇ।
ਪਹਿਲੀ ਗੱਲ ਤੁਸੀਂ ਝੂਠ ਮਾਰਿਆ, ਮੈਨੂੰ ਨਹੀਂ ਪਤਾ ਤੁਸੀਂ ਮਾਰਿਆ ਕਿ ਉਹਨਾਂ ਨੇ ਮਾਰਿਆ। ਇੱਕ ਸੂਟ ਦਾ ਝੂਠ ਮਾਰਤਾ ਪਹਿਲੇ ਨੰਬਰ 'ਚ, ਹੁਣ ਦੂਜਾ ਝੂਠ ਮੈਨੂੰ ਸੁਣਾਤਾ ਜੋ ਫਿਰ।
ਨਹੀਂ ਨਹੀਂ ਪ੍ਰੀਤ,
ਨਾ ਮੈਂ ਇਹ ਗੱਲ ਹੋਈ ਤੇ ਨਾ ਮੈਂ ਕਹੀ।
ਨਹੀਂ ਨਹੀਂ ਮੈਂ ਝੂਠ ਸੂਟ ਦਾ ਨਹੀਂ ਗਿਆ, ਸੂਟ ਤੇ ਉਹਨੂੰ ਪਸੰਦ ਆ ਗਿਆ ਤੇ ਸੂਟ ਲੈ ਗਈ ਆ। ਤੇ ਆਹ ਤਾਂ ਮੈਨੂੰ ਆਪ ਗੱਲ ਕਹਿ ਕੇ ਗਈ, ਭਾਵੇਂ ਉਹਨੂੰ ਮੂੰਹ ਤੇ ਕਰਾ ਲਾ, ਪਰ ਮੈਨੂੰ ਪੱਕੀ ਵੀ ਬੜੀ ਕਰਕੇ ਗਈ ਹੈ ਵੀ ਉਹਨੂੰ ਉਹਨੂੰ ਨਾ ਪੁੱਛੀ।
ਤੇ ਕਰਾ ਲਓ। ਲੈ ਪੱਕੀ ਤੇ ਫਿਰ ਤਾਂ ਹੀ ਬੰਦਾ ਕਰਦਾ ਨਾ ਜਦੋਂ ਬੰਦਾ ਝੂਠ ਬੋਲਦਾ ਹੋਵੇ। ਮਾਰ ਲਓ ਆਵਾਜ਼, ਮੈਂ ਕਿਹੜਾ ਝੂਠ ਬੋਲਦੀ ਹਾਂ, ਹੁਣੇ ਬੁਲਾ ਲਓ, ਇੱਥੇ ਅੱਪੜੀ ਹੋਣੀ ਮੇਰੀ ਗਲੀ 'ਚ, ਇੱਥੇ ਸੈਰ ਸਪਾਟੇ ਕਰਦੀ ਫਿਰਦੀ ਹੋਣੀ।
ਚੱਲ ਛੱਡ ਖਹਿੜਾ ਪ੍ਰੀਤ, ਮੈਂ ਨਹੀਂ ਪੁੱਛਣਾ, ਐਵੇਂ ਲੜਾਈ ਪਊਗੀ। ਜੇ ਤੂੰ ਨਹੀਂ ਕੀਤੀਆਂ ਤੇ ਚੱਲ ਮੈਂ ਯਕੀਨ ਕਰ ਲੈਂਦੀ ਵੀ ਤੂੰ ਨਹੀਂ ਕੀਤੀ। ਤੇ ਰਹੀ ਗੱਲ ਸੂਟ ਦੀ, ਸੂਟ ਤੇ ਉਦਾਂ ਹੀ ਲੈ ਗਈ, ਮੈਂ ਤੇ ਕੋਈ ਇਹਨੇ ਮੈਨੂੰ ਪੈਸੇ ਨਹੀਂ ਦਿੱਤੇ ਤੇ ਕੋਈ ਮੰਗਾਇਆ ਨਹੀਂ। ਇੱਥੇ ਵਿਖਾਏ ਤੇ ਉਹਨੇ ਪਸੰਦ ਕਰ ਲਏ।
ਲੈ ਦੀਦੀ ਤੁਸੀਂ ਐਵੇਂ ਸੂਟ ਫੜਾਤਾ, ਦੱਸ ਫਰੀ 'ਚ ਹੀ ਸੂਟ ਫੜਾਤਾ, ਇੱਥੇ ਤਾਂ ਫੇਰ ਇੱਥੇ ਰੁੱਖਾਂ ਨੂੰ ਪੈਸੇ ਲੱਗੇ।
ਨਹੀਂ ਫ੍ਰੀ ਚ ਨਹੀਂ ਫੜਾਇਆ ਪ੍ਰੀਤ, ਆਂਦੀ ਸੂਟ ਦੇ ਦੂੰ, ਪੈਸੇ ਦੇ ਦੂੰਗੀ ਬਾਅਦ ਚ, ਤੇ ਮੈਂ ਕਿਹਾ ਚੱਲ ਫਿਰ ਲੈ ਲਾ ਦੇ ਦੇ। ਮੇਰੇ ਕੋਲ ਨਾ ਨਹੀਂ ਹੋਈ ਤੇ ਮੈਨੂੰ ਆਂਦੀ ਵੀ ਮੈਂ ਆਪਣੀ ਦਰਾਣੀ ਦਾ ਸੂਟ ਬਣਾ ਕੇ ਲਿਆਂਦਾ, ਮੈਂ ਜਾਣ ਕੇ ਝੂਠ ਮਾਰਤਾ। ਮੈਂ ਕਿਹਾ ਨਾ ਮੈਂ ਨਹੀਂ ਦਰਾਣੀ ਦਾ ਸੂਟ ਬਣਾ ਕੇ ਮੈਂ ਤੇ ਪੁੱਛਦੀ ਸੀ ਤੇ ਮੈਂ ਕਿਹਾ ਨਾ ਮੈਂ ਨਹੀਂ ਉਹਦਾ ਸੂਟ ਬਣਾਇਆ।
ਤੁਸੀਂ ਮੈਨੂੰ ਨਹੀਂ ਮੈਂ ਤੇ ਉਹਨਾਂ ਨੂੰ ਦੱਸਤਾ ਕਿ ਮੈਂ ਹਾਂ ਮੇਰੇ ਬਣਾ ਕੇ ਲਿਆਏ ਦੋ ਸੂਟ।
ਤਾਂ ਹੀ ਸੜੀ ਮੱਚੀ ਫਿਰਦੀ, ਐਵੇਂ ਉੱਧਰ ਦੀਆਂ ਉੱਧਰ ਤੇ ਉੱਧਰ ਦੀਆਂ ਉੱਧਰ ਲਾਉਂਦੀ ਫਿਰਦੀ। ਪਤਾ ਨਹੀਂ ਉਹਨੂੰ ਹੋਇਆ ਕੀ ਪਿਆ ਪੰਮੋ ਨੂੰ ਅੱਜ।
ਦੀਦੀ, ਉਦਾਂ ਹੀ ਤੁਸੀਂ ਇਹਨਾਂ ਨੂੰ ਮੂੰਹ ਘੱਟ ਲਾਇਆ ਕਰੋ, ਹੈਗੀ ਤਾਂ ਮੋਮੋ ਠੱਗਣੀ ਜੀ। ਇੱਧਰ ਦੀਆਂ ਸੁਣ ਕੇ ਉੱਧਰ ਤੇ ਉੱਧਰ ਦੀਆਂ ਸੁਣ ਕੇ ਇੱਧਰ, ਉਹ ਤਾਂ ਲੜਾਉਂਦਾ ਹੈ ਆਪਾਂ ਨੂੰ, ਤੁਹਾਨੂੰ ਸਮਝ ਨਹੀਂ ਲੱਗਦੀ।
ਸਹੀ ਗੱਲ ਈ ਪ੍ਰੀਤ, ਮੈਨੂੰ ਤੇ ਆਪ ਬੜੀ ਟੈਨਸ਼ਨ ਜੀ ਉਦੋਂ ਦੀ।
ਮੇਰੇ ਤੋਂ ਤਾਂ ਸੂਟ ਲੁਕਾਉਂਦੇ ਸੀ, ਮੈਂ ਤਾਂ ਬਦੋ ਬਦੀ ਵੇਖ ਲਿਆ ਮੈਨੂੰ ਕੀ ਲੁਕਾਉਂਦੇ।
ਤੇ ਇਹਦੇ ਚ ਲੁਕਾਉਣ ਵਾਲੀ ਕਿਹੜੀ ਗੱਲ ਆ?
ਉਹ ਆਪਣੇ ਲੁਕਾਉਂਦੇ ਸੀ।
ਪਾਇਆ ਵੀ ਤੇ ਵੇਖ ਹੀ ਲੈਣਾ ਸੀ।
ਲੁਕਾਉਂਦੇ ਤੇ ਤਾਂ ਸੀ ਨਾ ਕਿ ਇਹਨੂੰ ਨਾ ਪਤਾ ਲੱਗੇ ਕਿ ਮੇਰਾ ਸੂਟ ਬਣਾ ਕੇ ਲਿਆਏ ਤੁਸੀਂ, ਉਹਦਾ ਸੂਟ ਬਣਾ ਕੇ ਲਿਆਏ ਜੀ।
ਮੇਰੀ ਗੱਲ ਸੁਣ, ਹੁਣ ਤੈਨੂੰ ਕਹੂਗੀ ਨਾ ਵੀ ਆਪਣੇ ਸੂਟ ਵਿਖਾ, ਤੂੰ ਨਹੀਂ ਆਪਣੇ ਵਿਖਾਉਣੇ।
ਹੁਣ ਉਹਨਾਂ ਨੂੰ ਮੈਂ ਕੀ, ਜਦੋਂ ਉਹਨਾਂ ਨੂੰ ਮੈਂ ਕਿਹਾ ਵੀ ਮੇਰੇ ਦੋ ਸੂਟ ਬਣਾਏ, ਉਹਨਾਂ ਦਾ ਤਾਂ ਰੰਗ ਹੀ ਉੱਠ ਗਿਆ, ਉਹਨਾਂ ਦਾ ਮੂੰਹ ਹੀ ਹੋਰ ਹੋ ਗਿਆ ਨਾਲ ਹੀ ਉਹਨਾਂ ਦਾ। ਉਹਨਾਂ ਦਾ ਤਾਪ ਹੀ ਚੜ ਗਿਆ ਵੀ ਇਹਦੇ ਦੋ ਸੂਟ ਬਣਾ ਲਿਆਂਦੇ।
ਆਹੋ, ਤੇ ਕੀ ਦੱਸ ਹਨਾ, ਮੈਨੂੰ ਤੇ ਆਪ ਬੜੀ ਟੈਨਸ਼ਨ ਹੀ ਉਦੋਂ ਦੀ, ਐਵੇਂ ਗੱਲਾਂ ਬਾਤਾਂ ਹੀ ਦੱਸ ਗਈ।
ਲੈ ਦੀਦੀ, ਛੱਡ ਪਰੇ ਉਹਨਾਂ ਦੀਆਂ ਗੱਲਾਂ, ਆਪਾਂ ਚਾਹ ਪੀਏ ਬਣਾ ਕੇ ਘੁੱਟ।
ਚਾਹ ਤੇ ਮੈਂ ਬਣਾਈ, ਉਹ ਲੈ ਕੇ ਆਉਣੀ।
ਅੱਛਾ, ਬਣਾਈ ਆ? ਚੱਲ ਫਿਰ ਲੈ ਕੇ ਆਓ ਚਾਹ।
ਹਾਂ। ਚਾਹ ਵੀ ਬਣਾਈ ਤੇ ਪੀਣ ਨੂੰ ਜੀ ਨਹੀਂ ਕੀਤਾ, ਉਹੀ ਗੱਲਾਂ ਉਹੀ ਗੱਲਾਂ ਦਿਮਾਗ 'ਚ ਘੁੰਮੀ ਜਾਂਦੀਆਂ।
ਚੱਲ ਤੁਸੀਂ ਚਾਹ ਬਣਾ ਲਿਓ, ਕੋਈ ਨਹੀਂ, ਲੋਕਾਂ ਦੀ ਟੈਨਸ਼ਨ ਨਹੀਂ ਲਈਦੀ ਹੁੰਦੀ। ਲੋਕੀ ਜਿੰਨੇ ਮੂੰਹ ਤੇ ਓਨੀਆਂ ਗੱਲਾਂ ਕਰਦੇ ਹੁੰਦੇ, ਉੱਧਰ ਸੁਣੋ ਤੇ ਹੋਰ ਤੇ ਉੱਧਰ ਸੁਣ ਲਓ ਤੇ ਹੋਰ। ਜਿਹੜੀ ਵਾਲੀ ਵੀ ਹੱਦ ਹੋਈ ਪਈ ਹੈ, ਝੂਠ ਮਾਰਨ ਦੀ ਵੀ ਆਦਤ ਕਰਾਈ ਜਾਂਦੇ ਰਹਿੰਦੇ। ਇਹਨਾਂ ਦਾ ਤਾਂ ਖਹਿੜਾ ਹੀ ਛੱਡਣਾ ਪੈਣਾ। ਮੈਂ ਵੀ ਇਹਨਾਂ ਨਾਲ ਵਰਤੀ ਦਾ ਸਗੋਂ। ਮੈਂ ਕਿਹਾ ਚੱਲ।
ਲੈ ਪ੍ਰੀਤ, ਚਾਹ ਪੀ ਲੈ ਤੂੰ।
ਲੈ ਦੀਦੀ, ਤੁਸੀਂ ਆਪਣੀ ਚਾਹ ਨਹੀਂ ਲਿਆਏ?
ਮੇਰਾ ਨੀ ਜੀ ਕਰਨ ਡਿਆ ਚਾਹ ਪੀਣ।
ਲੈ ਜੀ ਕਿਉਂ ਨਹੀਂ ਕਰਨ ਦਾ ਦੱਸ, ਲੋਕਾਂ ਦੇ ਪਿੱਛੇ ਕਿਤੇ ਜੀਣਾ ਛੱਡ ਦਈਦਾ? ਚਾਹ ਲਿਆ ਕੇ ਘੁੱਟ ਤੇ ਪੀਓ, ਐਵੇਂ ਟੈਨਸ਼ਨ ਲਈ ਜਾਂਦੇ।
ਕੋਈ ਨੀ, ਪੀ ਲੂੰਗੀ ਠਹਿਰ ਕੇ। ਤੂੰ ਪੀ ਲੈ ਚਾਹ, ਫਿਰ ਸਾਗ ਸੂਗ ਚੁੱਕ ਕੇ ਤੇ ਧਰੀਏ ਹਨਾ।
ਆਹੋ, ਧਰ ਲਈਏ ਟਾਈਮ ਨਾਲ, ਮੈਂ ਕਿਹਾ ਫੇਰ ਹਨੇਰਾ ਹੋ ਜਾਣਾ।
ਆ ਮੈਂ ਲੀੜੇ ਜਿਹੇ ਰੱਖਾਂ।
ਰੱਖ ਆਓ।
ਇੱਥੇ ਆਊਗੀ ਨਾ ਤੇ ਚੰਗੀ ਭਜਾਵੀਂ, ਆਪਣੇ ਸੂਟ ਨਾ ਵਿਖਾਵੀਂ।
ਮੈਂ ਨਹੀਂ ਭਜਾਉਣੀ, ਤੁਸੀਂ ਭਜਾਇਓ, ਤੁਸੀਂ ਜ਼ਿਆਦਾ ਮੂੰਹ ਲਾਉਂਦੇ ਉਹਨਾਂ ਨੂੰ।